ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel PB 13 wale ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਹੁਣ ਹੈਗਾ ਸਵੇਰ ਦਾ ਟਾਈਮ, ਸਵੇਰ ਦੇ 6:30 ਹੋ ਚੁੱਕੇ ਸੀਗੇ ਤੇ ਅੱਜ ਸੰਡੇ ਸੀਗਾ ਤੇ ਹੁਣ ਕੋਈ ਕੰਮ ਧੰਦਾ ਹੈ ਨਹੀਂ ਸੀ, ਬੱਚੇ ਹਜੇ ਸੁੱਤੇ ਪਏ ਨੇ ਤੇ ਧੁੰਦ ਵੀ ਬਹੁਤ ਜ਼ਿਆਦਾ ਪੈ ਰਹੀ ਆ। ਤੇ ਮੈਂ ਕਿਹਾ ਚਲੋ ਆਪਾਂ ਪ੍ਰੈਸ ਦਾ ਕੰਮ ਕਰ ਲਈਏ ਹੁਣ, ਹੋਰ ਤਾਂ ਕੋਈ ਕੰਮ ਹੈ ਨਹੀਂ ਸੀਗਾ ਹਜੇ। ਸਵੇਰੇ ਸਵੇਰੇ ਆਪਾਂ ਮੱਝਾਂ ਦਾ ਕਰ ਆਏ ਸੀਗੇ ਤੇ ਕੱਪੜੇ ਵੀ ਧੋ ਲਏ ਸੀਗੇ ਤੇ ਹੁਣ ਆਪਾਂ ਕਰਦੇ ਹਾਂ ਪ੍ਰੈਸ ਜੀ। ਇਹਨਾਂ ਦੇ ਆਪਾਂ ਕਰ ਦਈਏ ਸੂਟਾਂ ਦੀ ਪ੍ਰੈਸ। ਪ੍ਰੈਸ ਕਰਨ ਵਾਲੇ ਪਏ ਸੀਗੇ ਇਹ ਆਪਾਂ, ਚਲੋ ਆਪਾਂ ਵਿਹਲੇ ਵਜੋਂ ਇਹ ਕੰਮ ਕਰ ਦਿੰਨੇ ਆ। ਹਾਂਜੀ, ਪ੍ਰੈਸ ਦਾ ਕੰਮ ਆਪਾਂ ਕਰਤਾ ਸੀ ਡਨ ਤੇ ਉਸ ਤੋਂ ਬਾਅਦ ਗੁੰਨ ਲਿਆ ਆਟਾ। ਹੁਣ ਆਟਾ ਗੁੰਨ ਕੇ ਰੱਖ ਲੈਂਦੇ ਆਂਗੇ, ਰੋਟੀ ਵਗੈਰਾ ਤਾਂ ਲੇਟ ਬਣੂ। ਅੱਜ ਆਪਾਂ ਬਣਾਵਾਂਗੇ ਮੇਥੇ ਵਾਲੇ ਪਰੌਂਠੇ। ਤੇ ਹੁਣ ਆਪਾਂ ਕਰ ਦਿੰਦੇ ਹਾਂ ਰਸੋਈ ਦੀ ਸੈਟਿੰਗ। ਕਾਫੀ ਖਲਾਰਾ ਪੈ ਜਾਂਦਾ ਗਾ ਕਿਉਂਕਿ ਹੁਣ ਮੇਲੇ ਕਰਕੇ ਆਪਾਂ ਸਫਾਈਆਂ ਵੀ ਕਰ ਰਹੇ ਸੀ ਤੇ ਚਲੋ ਅੱਜ ਸੰਡੇ ਹੈਗਾ ਕਿਉਂਕਿ ਆਪਾਂ ਨੂੰ ਟਾਈਮ ਵੀ ਲੱਗ ਜੂਗਾ ਹੁਣ। ਤੇ ਹੁਣ ਕਰਦੇ ਆਪਾਂ ਕਿਚਨ ਸਾਫ਼ ਜੀ। ਆਪਾਂ ਜ਼ਿਆਦਾ ਸਮਾਨ ਨਹੀਂ ਕੱਢਾਂਗੇ ਤੇ ਇੱਥੇ ਹੀ ਸਾਫ਼ ਕਰ ਕਰ ਡੱਬਿਆਂ ਨੂੰ ਦੁਬਾਰਾ ਸੈਟਿੰਗ ਕਰਕੇ ਧਰ ਦਾਂਗੇ ਕਿਉਂਕਿ ਠੰਡ ਬਹੁਤ ਆ ਤੇ ਪਹਿਲਾਂ ਹੀ ਬਿਮਾਰ ਚੱਲ ਰਹੇ ਆ, ਇਸ ਲਈ ਆਪਾਂ ਬਸ ਇੱਥੇ ਹੀ ਥੋੜ੍ਹਾ ਬਹੁਤਾ ਸੈਟਿੰਗ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਚਨ ਸਾਫ਼ ਕਰਕੇ ਸਾਰਾ। ਦੇਖੋ ਜਿਸ ਤਰ੍ਹਾਂ ਆਪਾਂ ਕਰਤੀ ਸੈਟਿੰਗ, ਸਾਰੇ ਡੱਬੇ ਇੱਥੇ ਹੀ ਸਾਫ਼ ਕਰਕੇ ਫਿਰ ਦੁਬਾਰਾ ਉੱਥੇ ਹੀ ਰੱਖਤੇ ਨੇਗੇ। ਠੰਡ ਕਰਕੇ ਜ਼ਿਆਦਾ ਨਹੀਂ ਆਪਾਂ ਬਾਹਰ ਕੱਢ ਕੇ ਸਮਾਨ ਨਹੀਂ ਉਹ ਕੀਤਾ। ਇਸ ਤਰ੍ਹਾਂ ਆਪਣੇ ਸੈਲਫਾਂ ਹੀ ਨੇ ਰਸੋਈ ਦੇ ਵਿੱਚ ਤੇ ਤਾਂ ਕਰਕੇ ਇਸੇ ਤਰ੍ਹਾਂ ਹੀ ਸੈਟਿੰਗ ਕਰ ਦਿੰਦੇ ਆ। ਤੇ ਇੱਥੇ ਨਿਚਲੀ ਸੈਲਫ ਤੇ ਆਪਣੇ ਆ ਜਾਂਦੀ ਆ ਆਲੂ ਪਿਆਜ਼ ਵਾਲੀ ਟੋਕਰੀ ਤੇ ਇੱਕ ਇਹਦੇ ਨਾਲ ਹੋਰ ਰੱਖੀ ਹੋਈ ਆ। ਇਹਦੇ ਵਿੱਚ ਆਪਾਂ ਸਾਬਣਾਂ ਵਗੈਰਾ ਹਨਾ, ਡੱਬੇ ਵਗੈਰਾ ਉਹ ਰੱਖ ਦਿੰਦੇ ਹੈਗੇ। ਤੇ ਇਹ ਦੇਖੋ, ਇਹ ਹਜੇ ਬੱਚੇ ਉੱਠੇ ਨਹੀਂ, ਉਹਨਾਂ ਦੇ ਬਦਾਮ ਭਿਉਂਤੇ ਪਏ ਨੇ। ਤੇ ਇੱਥੇ ਆਪਣੇ ਹੈਗਾ ਖਾਣ ਪੀਣ ਦਾ ਸਮਾਨ ਰੱਖਿਆ ਹੁੰਦਾ ਬੱਚਿਆਂ ਦਾ ਇਹ ਡੱਬਿਆਂ ਦੇ ਵਿੱਚ। ਤੇ ਇੱਧਰ ਮੈਕਰੋ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਸਮਾਨ ਚਿਣਿਆ ਹੋਇਆ ਗਾ, ਚਮਚੇ ਵਗੈਰਾ ਰੱਖ ਦਿੰਦੇ ਹੈਗੇ ਹਨਾ। ਤੇ ਇਹ ਉਹ ਜਿਹੜਾ ਡੱਬਾ ਪਿਆ ਗਾ ਐਂਡ ਤੇ, ਉਹਦੇ ਵਿੱਚ ਆਪਾਂ ਲਿਫਾਫੇ ਵਗੈਰਾ ਪਾ ਕੇ ਰੱਖਦੇ, ਨਹੀਂ ਤਾਂ ਬਹੁਤ ਖੰਡਿਆਰ ਖਿੰਡ ਜਾਂਦਾ ਇਹਦੀਆਂ ਚੀਜ਼ਾਂ ਦਾ ਤੇ ਲਿਫਾਫੇ ਵਗੈਰਾ ਇੱਦਾਂ ਹੀ ਰੁਲਦੇ ਰਹਿੰਦੇ ਆ, ਇਸ ਲਈ ਆਪਾਂ ਉਹ ਡੱਬੇ ਦੇ ਵਿੱਚ ਪਾ ਦਿੰਦੇ ਹਾਂ। ਉਸ ਤੋਂ ਉੱਪਰ ਹੈਗੀ ਮੇਰੀ ਡਾਇਰੀ, ਜਿਹਦੇ ਉੱਪਰ ਆਪਾਂ ਸਮਾਨ ਲਿਖਦੇ ਹੁੰਦੇ ਆ ਵੀ ਕੀ ਖਤਮ ਹੋ ਗਿਆ, ਕੀ ਨਹੀਂ ਹੋ ਗਿਆ। ਤਾਂ ਕਰਕੇ ਆਪਾਂ ਨੂੰ ਜਦੋਂ ਸਮਾਨ ਲੈ ਕੇ ਆਉਣਾ ਹੁੰਦਾ ਗਾ ਤਾਂ ਘਰ ਦਾ ਸਮਾਨ ਤਾਂ ਕੋਈ ਦਿੱਕਤ ਨਹੀਂ ਹੁੰਦੀ ਹੈਗੀ, ਆਪਾਂ ਨਾਲ ਹੁੰਦੇ ਲਿਖੀ ਜਾਂਦੇ ਆ ਵੀ ਜਿਹੜਾ ਖਤਮ ਹੋ ਜਾਂਦਾ ਗਾ। ਇੱਧਰ ਆਪਾਂ ਰੱਖੀ ਹੋਈ ਮਿਕਸੀ, ਇਹ ਦੇਖੋ ਇਹ ਆਪਣੇ ਭਰੇ ਹੋਈ ਹੈ। ਇੱਥੇ ਵੀ ਸੈਲਫਾਂ ਪਾਈਆਂ ਹੋਈਆਂ ਨੇ ਖਿੜਕੀ ਦੇ ਵਿੱਚ। ਇਸ ਤਰ੍ਹਾਂ ਇੱਥੇ ਆਪਾਂ ਸਮਾਨ ਚਿਣ ਦਿੰਦੇ ਆ, ਗਲਾਸ ਵਗੈਰਾ ਕੱਚ ਦੇ ਹੁੰਦੇ ਜਿਹੜੇ ਆਪਣੇ ਉਹ ਇੱਧਰ, ਤੇ ਨੀਚੇ ਸਟੀਲ ਦੇ ਕੱਪ ਵਗੈਰਾ। ਇਹ ਦੇਖੋ ਇਹ ਚਿੰਤੇ। ਤੇ ਇਸ ਤੋਂ ਨੀਚੇ ਆ ਜਾਂਦੇ ਆਪਣੀਆਂ ਟਰੇਆਂ, ਅਚਾਰ ਵਾਲੇ ਡੱਬੇ।
ਤੇ ਇੱਧਰ ਆਪਣੇ ਆ ਜਾਂਦੇ ਆ ਸਿੰਕ ਭਾਂਡੇ ਮਾਂਜਣ ਵਾਸਤੇ। ਤੇ ਹੁਣ ਠੰਡ ਆ, ਆਪਾਂ ਇਸ ਤਰ੍ਹਾਂ ਟੱਬ ਰੱਖ ਰੱਖਿਆ, ਇਹਦੇ ਵਿੱਚ ਗਰਮ ਪਾਣੀ ਪਾ ਕੇ ਭਾਂਡੇ ਧੋ ਲੈਂਦੇ ਹੈਗੇ, ਕਿਉਂਕਿ ਠੰਡਾ ਪਾਣੀ ਬਹੁਤ ਜ਼ਿਆਦਾ ਹੁੰਦਾ ਟੈਂਕੀ ਦਾ, ਤਾਂ ਕਰਕੇ ਆਪਾਂ ਇਸ ਤਰ੍ਹਾਂ ਜੁਗਾੜ ਕੀਤਾ ਹੋਇਆ ਇਹ। ਇਹ ਆ ਜਾਂਦਾ ਆਪਣੇ ਸੈਲਫ ਦੇ ਨੀਚੇ ਪਤੀਲੇ ਵਗੈਰਾ ਰੱਖੇ ਹੋਏ ਨੇ, ਮੱਕੀ ਦਾ ਆਟਾ ਵਗੈਰਾ, ਤੇ ਇਹ ਆਪਣਾ ਆਟੇ ਵਾਲਾ ਢੋਲਾ ਆ ਜਾਂਦਾ। ਬਸ ਬਾਕੀ ਨੀਚੋਂ ਖਾਲੀ ਹੈ। ਤੇ ਇਹ ਲਓ ਜੀ, ਆਪਣੀ ਰਸੋਈ ਦਾ ਟੂਰ ਕਰਵਾਤਾ ਤੁਹਾਨੂੰ। ਸਾਰੀ ਕਰਤੀ ਆਪਾਂ ਸਾਫ਼ ਸਫਾਈ ਇਹਦੀ ਡਨ। ਤੇ ਫਰਿੱਜ ਦੇ ਉੱਪਰ ਬਸ ਆਪਾਂ ਇਸ ਤਰ੍ਹਾਂ ਰੱਖਿਆ ਹੋਇਆ, ਇਹ ਵੈਸੇ ਹੀ ਰੱਖਤਾ ਸੀਗਾ, ਟੁੱਟ ਗਿਆ ਸੀ ਕੱਪ, ਉਹਦੇ ਵਿੱਚ ਫਲਾਵਰ ਜੇ ਰੱਖਤੇ। ਤੇ ਇਹ ਆਪਾਂ ਰੱਖਿਆ ਹੋਇਆ ਸਿੱਕਿਆਂ ਵਾਲਾ ਡੱਬਾ, ਗੁਰਦੁਆਰਾ ਸਾਹਿਬ ਜਾਂਦੇ ਹੈਗੇ। ਗਏ ਨੇ, ਫਿਰ ਵੀ ਇੰਨੀ ਜ਼ਿਆਦਾ ਧੁੰਦ ਹੈ। ਤੇ ਚਲੋ ਹੁਣ ਆਪਾਂ ਕੱਪੜੇ ਸੁੱਕਣੇ ਪਾ ਦਈਏ। ਪਹਿਲਾਂ ਐਂ ਸੀਗਾ ਵੀ ਚਲੋ ਮਾੜੀ ਮੋਟੀ ਧੁੰਦ ਘਟੂਗੀ।